ravneet bittu ਜੀ, ਸਾਰੀ ਉਮਰ ਤੁਸੀਂ ਕਾਂਗਰਸ ਦਾ ਸਮਰਥਨ ਕਰਦੇ ਰਹੇ ਵੀ ਕਾਂਗਰਸ ਵਰਗੀ ਪਾਰਟੀ ਨਹੀਂ, ਰਾਹੁਲ ਗਾਂਧੀ ਵਰਗਾ ਲੀਡਰ ਨਹੀਂ। ਹੁਣ ਤੁਹਾਨੂੰ ਸ਼ਰਮ ਨਾ ਆਊਗੀ ਇਹ ਗੱਲ ਕਹਿੰਦੇ ਹੋਏ ਕਿ ਰਾਹੁਲ ਗਾਂਧੀ ਮਾੜਾ ਹੈ? ਮਾੜਾ
10 ਸਾਲ ਪ੍ਰਧਾਨ ਮੰਤਰੀ ਨੂੰ ਨਿੰਦਦੇ ਰਹੇ, ਉਹਨਾਂ ਦਾ ਵਿਰੋਧ ਕਰਦੇ ਰਹੇ, BJP ਨੂੰ ਮਾੜਾ ਕਹਿੰਦੇ ਰਹੇ।
ਨਿੰਦੇ ਰਹੇ ਹੋ, ਸਾਰੇ ਹੀ।
ਅੱਜ ਉਹ BJP ਨਾਲ ਕਹਿੰਦੇ ਜੀ 10 ਸਾਲਾਂ ਤੋਂ ਸੰਬੰਧ ਚੰਗੇ ਸੀ ਮੇਰੇ।
ਮਤਲਬ ਤੁਸੀਂ ਫਿਰ ਕੰਮ ਹੀ ਉਹਨਾਂ ਵਾਸਤੇ ਕਰੀ ਜਾਂਦੇ ਸੀ ਸਾਰਾ। ਜੇ ਤੁਸੀਂ ਇਹ ਗੱਲ ਕਹਿ ਰਹੇ ਹੋ 10 ਸਾਲ ਦੇ ਸਾਡੇ ਸੰਬੰਧ ਬਹੁਤ ਵਧੀਆ।
ਪਰ ਜਿਹੜਾ ਅੱਜ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਿਆ ਤੇ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਟਰੋਲ ਵੀ ਹੋਣ ਲੱਗ ਗਿਆ ਹੁਣ ਤਾਂ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ। ਤੇ ਉਹ ਹਮੇਸ਼ਾ ਉਸ ਗੱਲ ਤੇ ਸੀ ਕਿ ਮੇਰੇ ਦਾਦਾ ਜੀ ਨੇ ਤਾਂ ਪੰਜਾਬ ਨੂੰ ਬਚਾਉਣ ਦਾ ਕੰਮ ਕੀਤਾ। ਅੱਜ ਵੀ ਉਹ ਗੱਲ ਕਹਿ ਰਹੇ ਨੇ ਕਿ ਮੇਰੇ ਦਾਦਾ ਜੀ ਪੰਜਾਬ ਲਈ ਲੜੇ ਸੀ, ਕੁਰਬਾਨੀ ਦਿੱਤੀ ਪੰਜਾਬ ਲਈ, ਮੈਂ ਵੀ ਪੰਜਾਬ ਲਈ BJP 'ਚ ਸ਼ਾਮਲ ਹੋਇਆ।
ਆਪਾਂ ਲੁਧਿਆਣੇ ਕਿੰਨੀ ਵਾਰੀ ਜਾਂਦੇ ਹਾਂ, ਕਿਹੜੀ ਸੜਕ ਉੱਥੇ ਚੱਜ ਦੀ ਬਣੀ ਹੈ, ਕੀ ਟ੍ਰੈਫਿਕ ਕੰਟਰੋਲ ਹੈ, ਮੈਨੂੰ ਦਿਖਾਓ ਤਾਂ ਸਹੀ।
ਪਾਰਟੀ ਵਾਲੇ ਤਾਂ ਕਹਿੰਦੇ ਐਤਕੀ ਬਿੱਟੂ ਜੀ ਜਿੱਤਦੇ ਨਹੀਂ ਸੀਗੇ, ਕਹਿੰਦੇ ਤਾਂ ਹੀ ਉਹ BJP 'ਚ ਛਾਲ ਮਾਰ।
ਆਪਾਂ ਚੀਫ ਮਿਨਿਸਟਰ ਨੂੰ ਜੇਲ੍ਹ 'ਚ ਪਾਉਣ ਲੱਗੇ 10 ਵਾਰੀ ਸੋਚਾਂਗੇ। ਜੇ ਉਹ ਆਪਦੀ ਆਈ ਤੇ ਇਹ ਉਹਨਾਂ ਕੋਲ ਪਾਵਰ ਹੈ। ਉਹਨਾਂ ਨੇ ਜਦੋਂ ਚੀਫ ਮਿਨਿਸਟਰ ਜੇਲ੍ਹ ਦੇ ਵਿੱਚ ਸੁੱਟਤਾ ਤੇ ਆਮ MLA ਦੀ ਕੀ ਔਕਾਤ।
The impact ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ Rajdeep Singh. ਤਾਂ ਪੰਜਾਬ ਦੀ ਸਿਆਸਤ ਦੇ ਅੰਦਰ ਦਿਨੋਂ ਦਿਨ ਭੁਚਾਲ ਆਉਂਦੇ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਜਲੰਧਰ ਤੋਂ MP Sushil Kumar Rinku Bhajpa ਦਾ ਪੱਲਾ ਫੜ ਚੁੱਕੇ ਨੇ। ਉਧਰ MLA shetal angural ਵੀ ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਹਾਲਾਂਕਿ ਬੀਤੇ ਦਿਨ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ, ravneet bittu ਭਾਜਪਾ ਸ਼ਾਮਲ ਹੋਏ ਨੇ। ਇੱਥੋਂ ਇੱਕ ਗੱਲ ਤਾਂ ਕਲੀਅਰ ਹੋ ਰਹੀ ਹੈ ਕਿ ਭਾਜਪਾ ਪੰਜਾਬ ਦੇ ਅੰਦਰ ਆਪਣਾ ਵੋਟ ਬੈਂਕ ਤਿਆਰ ਕਰ ਰਹੀ ਹੈ ਤੇ ਲੋਕ ਸਭਾ ਚੋਣਾਂ ਦੇ ਸਮੀਕਰਨ ਬਦਲ ਸਕਦੇ ਨੇ। ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਜਗਪ੍ਰੀਤ ਸਿੰਘ ਮੌਜੂਦ ਨੇ। ਜਗਪ੍ਰੀਤ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਰਾਜੀ ਜੀ।
ਜਗਪ੍ਰੀਤ, ਲਗਾਤਾਰ ਭਾਜਪਾ ਦੇ ਵਿੱਚ ਵੱਡੇ ਚਿਹਰੇ ਸ਼ਾਮਲ ਹੋ ਰਹੇ ਨੇ, ਕੀ ਲੱਗਦਾ ਪੰਜਾਬ ਦੀ ਸਿਆਸਤ ਇਸ ਵਾਰ ਸਮੀਕਰਨ ਕੁਝ ਵਖਰੇਵੇਂ ਲੈ ਕੇ ਆਵੇਗੀ?
ਪੰਜਾਬ ਦੀ ਨਹੀਂ, ਸਾਰੇ ਦੇਸ਼ ਦੀ ਕਹਿ ਸਕਦੇ ਹੋ ਰਾਜ ਜੀ। ਜਿੱਥੇ ਜਿੱਥੇ ਇਹਨਾਂ ਨੂੰ ਕੋਈ ਨਾ ਕੋਈ ਵੀਕ ਪੁਆਇੰਟ ਲੱਭਦਾ, ਕਿਉਂਕਿ ED ਇਹਨਾਂ ਕੋਲ ਹੈ ਤੇ NIA ਇਹਨਾਂ ਕੋਲ ਹੈ, ਸਾਰਾ ਕੁਝ ਇਹਨਾਂ ਕੋਲ ਹੈ ਤੇ ਇਹਨਾਂ ਕੋਲ ਇੱਕ ਇੱਕ ਗੱਲ ਦਾ ਚਿੱਠਾ ਹੈ। ਸਾਰੇ ਦੇਸ਼ 'ਚ ਇਹੋ ਜਿਹਾ ਕਿਹੜਾ MLA ਹੈ ਜਿਹਨੇ ਕਦੇ ਕੋਈ ਘਪਲੇਬਾਜ਼ੀ ਨਾ ਕੀਤੀ ਹੋ? ਪਹਿਲਾ ਸਵਾਲ ਤਾਂ ਇਹ ਹੈ। ਫਿਰ ਕੀਤੀ ਹੋਊਗੀ ਤਾਂ ਉਹਨਾਂ ਕੋਲ ਸਬੂਤ ਪਏ ਨੇ, ਹਨਾ? ਉਹ ਕੱਲ੍ਹ ਨੂੰ ਪਰਚੇ ਦੇ ਕੇ ਤੁਹਾਨੂੰ ਅੰਦਰ ਕਰ ਦੇਣਗੇ, ਤੁਸੀਂ ਜੇਲ੍ਹ 'ਚ ਬੈਠੇ ਰਹੋਗੇ, ਜੇਲ੍ਹ ਕੱਟੀ ਜਾਓਗੇ। ਉਸ ਤੋਂ ਬਾਅਦ BJP ਇੱਕ ਉਹਨਾਂ ਨੇ ਕਿਹਾ ਨਾ ਵੀ ਵਾਸ਼ਿੰਗ ਮਸ਼ੀਨ ਹੈ,
ਜਿਹੜਾ BJP 'ਚ ਜਾਂਦਾ ਉਹ ਸਾਫ਼ ਹੋ ਜਾਂਦਾ, ਧੋਤੇ ਗਏ।
ਤੁਹਾਡੇ ਸਾਰੇ ਪਾਪ ਤੁਸੀਂ ਵਾਸ਼ਿੰਗ ਮਸ਼ੀਨ ਚ ਆਓ ਸਹੀ ਤੇ ਪਾਪ ਧੁਲ ਕੇ ਤੁਹਾਡੇ ਸਾਰੇ ਕੇਸ ਰਫਾ ਦਫਾ ਹੋ ਜਾਂਦੇ ਨੇ, ਸਾਰੀਆਂ ਤੁਹਾਡੀਆਂ ਟੈਨਸ਼ਨਾਂ ਮੁੱਕ ਜਾਂਦੀਆਂ।
ਹੂੰ ਹੂੰ
ਐਵੇਂ ਹੀ ਕਰਨਾਟਕਾ ਤੋਂ ਸੀਗਾ MLA, ਮੰਤਰੀ ਰਹੇ ਆ ਉਹ, ਕੋਲ ਮਾਈਨਿੰਗ ਦੇ ਉਹਨਾਂ ਨੇ ਸਾਰੇ ਠੇਕੇ ਲਿੱਤੇ ਹੋਏ ਸੀ, ਉਹਨਾਂ ਉੱਤੇ ਹਜ਼ਾਰਾਂ ਕਰੋੜਾਂ ਦੇ ਘਪਲੇ ਦਾ ਸਕੈਮ ਹੈ, ਮਤਲਬ ਉਹਨਾਂ ਦੇ ਕੇਸ ਪਾਇਆ ਈਡੀ ਨੇ, ਸਾਰਾ ਕੁਝ ਹੋ ਗਿਆ।
ਹੂੰ ਹੂੰ ਹੂੰ
ਹੁਣ BJP ਚ ਆ ਗਏ ਨੇ, ਹੁਣ ਹੋ ਸਕਦਾ ਕੇਸ ਵੀ ਰਫਾ ਦਫਾ ਹੋ ਜਾਣ ਸਾਰੇ।
ਹੂੰ
ਕਿੰਨੀਆਂ ਐਗਜ਼ਾਮਪਲਾਂ ਦਿੱਤੀਆਂ ਆਪਾਂ।
ਹੂੰ ਪਰ ਰਵਨੀਤ, ਅੱਜ ਪੰਜਾਬ ਦਾ ਦੇਖਿਆ ਜਾਵੇ, ਆਪਾਂ ਦੇਸ਼ ਨੂੰ ਚਲੋ ਛੱਡ ਦਈਏ, ਕਿਉਂਕਿ ਪੰਜਾਬ ਦੀ ਸਿਆਸਤ ਇੱਕ ਹਮੇਸ਼ਾ ਚਰਚਾ 'ਚ ਰਹੀ ਆ। ਪੰਜਾਬ ਦੇ ਵਿੱਚ ਚਾਹੇ ਲੋਕ ਸਭਾ ਦੀਆਂ 13 ਸੀਟਾਂ ਆਉਂਦੀਆਂ ਨੇ, ਪਰ ਨਜ਼ਰਾਂ ਪੰਜਾਬ ਦੇ ਉੱਤੇ ਸਾਰੇ ਦੇਸ਼ ਦੀਆਂ ਹੁੰਦੀਆਂ ਨੇ, ਯਾਰ ਪੰਜਾਬ 'ਚ ਕੀ ਨਿਬੜੂਗਾ। ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਰਹੀ ਸੀ, ਪਰ ਜਿਹੜਾ ਅੱਜ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਿਆ ਤੇ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਟਰੋਲ ਵੀ ਹੋਣ ਲੱਗ ਗਿਆ ਹੁਣ ਤਾਂ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ।
ਤੇ ਕਿਉਂ ਨਾ ਕਹਿਣ, ਉਹੀ ਰਿੰਕੂ ਸੀ, ਰਿੰਕੂ ਦੀ ਵੀ ਚੌਥੀ ਪਾਰਟੀ ਹੋ ਗਈ ਮੇਰੇ ਹਿਸਾਬ ਨਾਲ।
ਹੂੰ ਹੂੰ
ਪਹਿਲਾਂ ਰਿੰਕੂ ਜੀ ਕਾਂਗਰਸ 'ਚ ਸੀਗੇ, ਫਿਰ ਕੀ ਕਹਿੰਦੇ ਨੇ ਆਮ ਆਦਮੀ ਪਾਰਟੀ 'ਚੋਂ ਆ ਗਏ, ਹੁਣ BJP 'ਚ ਆ ਗਏ।
ਹੂੰ ਆਮ ਆਦਮੀ ਪਾਰਟੀ। ਹੂੰ
ravneet bittu ਜੀ, ਸਾਰੀ ਉਮਰ ਤੁਸੀਂ ਕਾਂਗਰਸ ਦਾ ਉਹ ਕਰਦੇ ਰਹੇ, ਸਮਰਥਨ ਕਰਦੇ ਰਹੇ ਵੀ ਕਾਂਗਰਸ ਵਰਗੀ ਪਾਰਟੀ ਨਹੀਂ, ਰਾਹੁਲ ਗਾਂਧੀ ਵਰਗਾ ਲੀਡਰ ਨਹੀਂ। ਹੁਣ ਤੁਹਾਨੂੰ ਸ਼ਰਮ ਨਾ ਆਊਗੀ ਇਹ ਗੱਲ ਕਹਿੰਦੇ ਹੋਏ ਕਿ ਰਾਹੁਲ ਗਾਂਧੀ ਮਾੜਾ ਹੈ?
ਹੂੰ
ਭਾਵੇਂ ਮਾੜਾ
10 ਸਾਲ ਪ੍ਰਧਾਨ ਮੰਤਰੀ ਨੂੰ ਨਿੰਦਦੇ ਰਹੇ, ਉਹਨਾਂ ਦਾ ਵਿਰੋਧ ਕਰਦੇ ਰਹੇ, BJP ਨੂੰ ਮਾੜਾ ਕਹਿੰਦੇ ਰਹੇ।
ਨਿੰਦੇ ਰਹੇ ਹੋ ਸਾਰੇ ਹੀ,
ਅੱਜ ਉਹ BJP ਨਾਲ ਕਹਿੰਦੇ ਜੀ 10 ਸਾਲਾਂ ਤੋਂ ਸੰਬੰਧ ਚੰਗੇ ਸੀ ਮੇਰੇ, ਅੱਜ ਗੱਲਾਂ ਹੋਰ ਆ ਰਹੀਆਂ ਨੇ।
ਉਹੀ ਤਾਂ ਗੱਲ ਹੈ ਨਾ। ਮਤਲਬ ਤੁਸੀਂ ਫਿਰ ਕੰਮ ਹੀ ਉਹਨਾਂ ਵਾਸਤੇ ਕਰੀ ਜਾਂਦੇ ਸੀ ਸਾਰਾ।
ਹੂੰ
ਜੇ ਤੁਸੀਂ ਇਹ ਗੱਲ ਕਹਿ ਰਹੇ ਹੋ 10 ਸਾਲ ਦੇ ਸਾਡੇ ਸੰਬੰਧ ਬਹੁਤ ਵਧੀਆ ਸੀ।
ਪਰ ਇੱਕ ਚੀਜ਼ ਤਾਂ ਕਲੀਅਰ ਸੀ ਨਾ, ਜਦੋਂ ਵੀ ਬੰਦੀ ਸਿੰਘਾਂ ਦੀ ਗੱਲ ਆਉਂਦੀ ਸੀ ਜਾਂ ਪੰਜਾਬ ਦੇ ਨੌਜਵਾਨ ਜਿਹੜਾ 92 ਦਾ ਦੌਰ ਹੰਢਾਇਆ, ਦੇਖੋ ਉਹਨੂੰ ਮੁਨਕਰ ਨਹੀਂ ਅਸੀਂ ਉਸ ਚੀਜ਼ ਤੋਂ ਹੋ ਸਕਦੇ, ਕਿਉਂਕਿ ਜੋ ਬੇਅੰਤ ਸਿੰਘ ਦੀ ਸਰਕਾਰ ਜਾਂ ਬੇਅੰਤ ਸਿੰਘ ਮੁੱਖ ਮੰਤਰੀ ਰਹਿੰਦੇ ਸਮੇਂ, ਉਹਨਾਂ ਦੇ ਦਾਦਾ ਜੀ ਦੇ ਰਹਿੰਦੇ ਸਮੇਂ ਜੋ ਪੰਜਾਬ ਨੇ ਸੰਤਾਪ ਭੋਗਿਆ, ਉਹ ਤੋਂ ਤਾਂ ਲੋਕ ਭੱਜ ਨਹੀਂ ਨਾ ਸਕਦੇ। ਤੇ ਉਹ ਹਮੇਸ਼ਾ ਉਸ ਗੱਲ ਤੇ ਸੀ ਕਿ ਮੇਰੇ ਦਾਦਾ ਜੀ ਨੇ ਤਾਂ ਪੰਜਾਬ ਨੂੰ ਬਚਾਉਣ ਦਾ ਕੰਮ ਕੀਤਾ। ਅੱਜ ਵੀ ਉਹ ਗੱਲ ਕਹਿ ਰਹੇ ਨੇ ਕਿ ਮੇਰੇ ਦਾਦਾ ਜੀ ਪੰਜਾਬ ਲਈ ਲੜੇ ਸੀ, ਕੁਰਬਾਨੀ ਦਿੱਤੀ ਪੰਜਾਬ ਲਈ, ਮੈਂ ਵੀ ਪੰਜਾਬ ਲਈ BJP 'ਚ ਸ਼ਾਮਲ ਹੋਇਆ।
ਚਲੋ ਵਧੀਆ, ਦੇਖ ਲੈਂਦੇ ਹਾਂ BJP ਜਾ ਕੇ ਕੀ ਕਰ ਲੈਂਦੇ। ਹਾਲੇ ਤੱਕ ਤਾਂ ਲੁਧਿਆਣੇ ਦੀਆਂ ਸੜਕਾਂ ਹੀ ਨਹੀਂ ਮੇਰੇ ਹਿਸਾਬ ਨਾਲ, ਆਪਾਂ ਲੁਧਿਆਣੇ ਕਿੰਨੀ ਵਾਰੀ ਜਾਂਦੇ ਹਾਂ, ਕਿਹੜੀ ਸੜਕ ਉੱਥੇ ਚੱਜਦੀ ਬਣੀ ਹੈ, ਕੀ ਟ੍ਰੈਫਿਕ ਕੰਟਰੋਲ ਹੈ, ਮੈਨੂੰ ਦਿਖਾਓ ਤਾਂ ਸਹੀ।
ਹੂੰ ਹੂੰ
ਕਿੱਥੇ ਤੁਸੀਂ MP ਇੰਨੇ, ਤੁਸੀਂ 2 ਵਾਰੀ MP ਰਹਿ ਗਏ ਉੱਥੋਂ ਦੇ ਲੁਧਿਆਣੇ ਦੇ,
ਹੂੰ ਤਿੰਨ ਵਾਰੀ MP ਬਣਾਤਾ ਲੋਕਾਂ ਨੇ, ਪਾਰਟੀ ਨੇ ਤਿੰਨ ਵਾਰੀ ਟਿਕਟ ਦਿੱਤੀ, ਭਰੋਸਾ ਦਿੱਤਾ।
ਠੀਕ ਹੈ, 3 ਵਾਰੀ ਟਿਕਟ ਦਿੱਤੀ, ਭਰੋਸਾ ਦਿੱਤਾ, ਤੇ ਤੁਸੀਂ ਐ ਇੱਕੋ ਵਾਰੀ ਛੱਡ ਕੇ, ਕੋਈ ਨਾ ਕੋਈ ਕੁੰਡੀ ਹੋਣੀ ਹੈ। ਰਾਜਦੀਪ, ਆਪਾਂ ਨੂੰ ਕੀ, ਆਪਾਂ ਇੱਥੇ ਬਹਿ ਕੇ ਗੱਲ ਕਰ ਸਕਦੇ ਹਾਂ, ਕੋਈ ਘਪਲੇਬਾਜ਼ੀ, ਕੋਈ ਸੋਚ ਚੀਜ਼ ਹੋਰ ਕੀਤੀ ਹੋਣੀ ਹੈ, ਡਰ ਹੋਣਾ ਉਹਨਾਂ ਨੂੰ।
ਹੂੰ ਪਾਰਟੀ ਵਾਲੇ ਤਾਂ ਕਹਿੰਦੇ ਐਤਕੀ ਬਿੱਟੂ ਜੀ ਜਿੱਤਦੇ ਨਹੀਂ ਸੀਗੇ, ਕਹਿੰਦੇ ਤਾਂ ਹੀ ਉਹ BJP 'ਚ ਛਾਲ ਮਾਰ ਗਏ।
ਤੇ ਜੇ ਲੋਕਾਂ ਨੇ ਵੋਟ ਪਾਣੀ ਹੈ, ਫਿਰ ਇਹਦਾ ਮਤਲਬ BJP
ਹੂੰ
ਸੋਚ ਸਮਝ ਕੇ ਨਹੀਂ ਲੈ ਕੇ ਆਏ ਉਹਨਾਂ ਨੂੰ। ਜੇ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਬਿੱਟੂ ਜੀ ਨਹੀਂ ਜਿੱਤਣਗੇ, ਤਾਂ ਬਿੱਟੂ ਜੀ ਤਾਂ ਫਿਰ BJP ਚਲੇ ਗਏ। ਮਤਲਬ BJP ਆਪਦੀ ਟਿਕਟ ਨਾ ਕੱਢੂਗੀ ਉੱਥੋਂ, ਇਹੀ ਹੋਇਆ। ਚਲੋ ਇਹ ਗੱਲਾਂ ਬਾਅਦ ਦੀਆਂ ਰਾਜਦੀਪ, ਪਰ ਜਿਸ ਹਿਸਾਬ ਨਾਲ MLA ਜਾ ਰਹੇ, ਮੈਨੂੰ ਲੱਗਦਾ ਕਿ ਸਾਰਾ ਪੋਲੀਟੀਕਲ ਸਿਸਟਮ ਹੀ ਉਧਰ ਚਲਾ ਜਾਊਗਾ, BJP ਵੱਲ ਚਲਾ ਜਾਊਗਾ।
ਪੰਜਾਬ ਲਈ ਚਿੰਤਾ ਦੀ ਗੱਲ ਆ
ਪੂਰੀ, ਕਿਉਂ ਨਹੀਂ ਹੈ? ਪਹਿਲਾਂ ਹੀ ਆਪਣੇ ਕੋਲ ਤਾਂ ਸਿਆਸਤਦਾਨਾਂ ਦੀ ਕਮੀ ਹੈ ਜਿਹੜੇ ਕਿ ਆਪਦੇ ਤੋਂ, ਮਤਲਬ ਆਪਦੇ ਬਾਰੇ ਨਾ ਸੋਚਣ, ਲੋਕਾਂ ਬਾਰੇ ਸੋਚਣ। ਹੈ ਕਿੱਥੇ ਉਹ?
ਹੂੰ
ਜਿਹੜਾ ਕੋਈ ਚੰਗਾ ਕੰਮ ਕਰਦਾ, ਹੁਣ ਮਾੜਾ ਮੋਟਾ ਤਾਂ ਦੇਖੋ ਰਾਜਦੀਪ ਆਪਾਂ ਨੂੰ ਵੀ ਪਤਾ ਵੀ ਇਹ ਸਭ ਕੁਝ ਤਾਂ ਚੱਲਦਾ ਹੈ।
ਹੂੰ
ਤੁਸੀਂ ਕੱਲ ਨੂੰ ਇਲੈਕਸ਼ਨ ਵੀ ਕੱਢਣੇ ਨੇ, ਸਾਰਾ ਕੁਝ ਕਰਨਾ ਹੈ, ਹਨਾ? ਤੇ ਦੇਵੇ ਪਾਰਟੀ ਫੰਡਿੰਗ ਫਿਰ ਕਿਉਂ ਨਹੀਂ ਦਿੰਦੀ?
ਹੂੰ
ਹੁਣ ਤੁਸੀਂ ਇਹ ਗੱਲ ਕਰੀ ਜਾਂਦੇ ਹੋ ਕਿ ਉਧਰ ਕਦੇ ਇੱਧਰ ਚਲੇ ਗਏ, ਕਦੇ ਉੱਧਰ ਚਲੇ ਗਏ, ਇਹਨਾਂ ਦਾ ਕੰਮ ਹੈ।
ਹੂੰ
ਹਰ ਇੱਕ ਬੰਦਾ, BJP ਅੱਜ ਸੱਤਾ 'ਚ ਹੈ, ਪਾਵਰਫੁੱਲ ਹੈ, ਸਾਰੀਆਂ ਜਿਹੜੀਆਂ ਏਜੰਸੀਜ਼ ਆ ਉਹਨਾਂ ਦੇ ਹੇਠ ਹੈ, ਹੱਥ ਹੇਠ ਹੈ।
ਹੂੰ
ਤੁਸੀਂ ਕਿਵੇਂ ਨਾ ਜਾਓਗੇ? ਤੁਹਾਨੂੰ ਕਿਸੇ ਨਾ ਕਿਸੇ ਗੱਲ ਤੇ ਦਬਾ ਲੈਣਾ ਉਹਨਾਂ ਨੇ।
ਰਿੰਕੂ ਦਾ ਮੈਂ ਬਿਆਨ ਸੁਣ ਰਿਹਾ ਸੀ ਹੁਣ BJP ਸ਼ਾਮਲ ਹੋਣ ਤੋਂ ਬਾਅਦ, ਕਹਿੰਦੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਕਹਿੰਦੇ ਮੈਂ ਪੂਰੇ ਨਹੀਂ ਕਰ ਸਕਿਆ, ਮੇਰੀ ਸਰਕਾਰ ਨੇ ਮੇਰੀ ਪਿੱਠ ਉੱਤੇ ਹੱਥ ਹੀ ਨਹੀਂ ਰੱਖਿਆ ਕਹਿੰਦੇ।
ਪਤਾ ਨਹੀਂ ਫਿਰ ਇਹ ਤਾਂ ਭਗਵੰਤ ਮਾਨ ਤੇ ਸਿੱਧੇ ਸਿੱਧੇ ਦੋਸ਼ ਲੱਗ ਰਹੇ।
ਇਹ ਤਾਂ ਫਿਰ ਇਹ ਗੱਲ ਹੋ ਗਈ ਨਾ ਵੀ ਸਰਕਾਰ ਸਾਨੂੰ ਜਾਂ ਤਾਂ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਜੀ ਸਾਨੂੰ ਕੰਮ ਨਹੀਂ ਕਰਨ ਦੇ ਰਹੇ ਸੀ।
ਕੰਮ ਨਹੀਂ ਕਰਨ ਦੇ ਰਹੇ ਸੀ, ਆਹੀ ਗੱਲ ਹੋਈ। ਅੱਛਾ, ਫਿਰ ਅੱਗੋਂ ਕੀ ਕਿਹਾ ਬਿਆਨ ਚ ਉਹਨਾਂ ਨੇ?
ਅੱਗੋਂ ਬਸ ਕਹਿੰਦੇ ਮੋਦੀ ਸਾਹਿਬ ਦੀਆਂ ਨੀਤੀਆਂ ਵਧੀਆ, ਅਮਿਤ ਸ਼ਾਹ ਦੇ ਨਾਲ ਕੰਮ ਕਰਕੇ ਮੈਨੂੰ ਇੰਨਾ ਕੁ ਵਧੀਆ ਲੱਗਿਆ ਤੇ ਮੈਂ ਇੱਧਰ ਜੁਆਇਨ ਕਰਨ ਦਾ ਫੈਸਲਾ ਕਰ ਲਿਆ। ਅੱਛਾ, ਇਹ ਚੀਜ਼ ਬੜੀ ਕਾਮਨ ਆ, ਜਿਹੜਾ ਵੀ ਕੋਈ ਜਾਂਦਾ ਉਹ ਕਹਿੰਦਾ ਜੀ ਮੋਦੀ ਜੀ ਤੇ ਅਮਿਤ ਸ਼ਾਹ ਦੀਆਂ ਨੀਤੀਆਂ ਵਧੀਆ, ਕੰਮ ਕਰਨ ਦੇ ਢੰਗ ਵਧੀਆ, ਪਹਿਲਾਂ ਮਾੜੇ ਹੁੰਦੇ ਆ, ਬਾਅਦ ਚ ਵਧੀਆ ਹੋ ਜਾਂਦੇ ਆ।
ਮੈਂ ਢੰਗ ਉਹੀ ਆਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ
ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਆ BJP ਕੋਲ ਜਿਹੜੀ ਰਾਤੇ ਰਾਤ ਬੰਦੇ ਬਦਲੀ ਜਾਂਦੇ ਆ?
ਤੁਹਾਨੂੰ ਦੱਸਿਆ ਤਾਂ ਹੈ, ਪਰਚੇ ਜੇ ਅਸਲ 'ਚ ਕੰਮ ਕਰਨ ਦੀ ਨੀਤੀ ਨਹੀਂ, ਜੇਲ੍ਹ ਜਾਣ ਦਾ ਡਰ ਹੈ ਵੀ ਕੱਲ ਨੂੰ ਦੇਖੋ ਦਿੱਲੀ ਦਾ ਚੀਫ ਮਿਨਿਸਟਰ, ਆਪਾਂ ਚੀਫ ਮਿਨਿਸਟਰ ਨੂੰ ਜੇਲ੍ਹ 'ਚ ਪਾਉਣ ਲੱਗੇ 10 ਵਾਰੀ ਸੋਚਾਂਗੇ।
ਹੂੰ ਹੂੰ
ਜੇ ਉਹ ਆਪਦੀ ਆਈ ਤੇ ਉਹਨਾਂ ਕੋਲ ਪਾਵਰ ਹੈ। ਉਹਨਾਂ ਨੇ ਜਦੋਂ ਚੀਫ ਮਿਨਿਸਟਰ ਜੇਲ੍ਹ ਦੇ ਵਿੱਚ ਸੁੱਟਤਾ ਤੇ ਆਮ MLA ਦੀ ਕੀ ਔਕਾਤ ਹੈ ਉਹਦੇ ਅੱਗੇ? ਤਾਂ ਡਰ ਦਾ ਮਾਹੌਲ ਜਿਹੜਾ ਬਣਾ ਰਹੀ ਹੈ BJP, ਉਹਨੂੰ ਸੋਚਣਾ ਪੈਣਾ ਲੋਕਾਂ ਨੂੰ ਵੀ ਕਿ ਕਿੱਧਰ ਨੂੰ ਦੇਸ਼ ਜਾ ਰਿਹਾ ਹੈ।
ਹੂੰ
ਤੁਸੀਂ ਕਿੰਨੀ ਦੇਰ ਇਹ ਚੀਜ਼ ਕਰ ਲਓਗੇ? ਕਦੇ ਨਾ ਕਦੇ ਤਾਂ ਲੋਕ ਸਮਝਣਗੇ ਇਹ ਚੀਜ਼।
ਹੂੰ
ਆਪਾਂ ਪਹਿਲਾਂ ਵੀ ਇੱਕ ਸ਼ਾਇਦ ਪੋਡਕਾਸਟ ਕੀਤਾ ਸੀ ਵੀ ਦੇਸ਼ ਦੇ ਮੁੱਦਿਆਂ ਤੇ ਬੋਲੋ।
ਹੂੰ
ਦੇਸ਼ ਕਿੰਨਵੇਂ ਸਥਾਨ ਤੇ ਆਪਣਾ ਦੱਸੋ। ਅੱਜ ਜਿਹੜਾ ਡਾਲਰ ਦਿਨ ਪਰ ਦਿਨ ਉੱਤੇ ਜਾਈ ਜਾਂਦਾ, ਕਿਉਂ ਜਾਈ ਜਾਂਦਾ?
ਮੈਨੂੰ ਕਿਤੇ ਤਾਂ ਉਹ ਤਾਂ ਦੱਸੋ ਨਾ ਵੀ ਆਹ ਕਮੀ ਹੈ, ਆਹ 5 ਟ੍ਰਿਲੀਅਨ 5 ਟ੍ਰਿਲੀਅਨ ਰੋਈ ਜਾਂਦੇ, 12 ਸਾਲ ਬਾਅਦ ਤਾਂ ਵੈਸੇ ਡਬਲ ਹੋ ਜਾਂਦੀ ਹੈ ਇਕਨੋਮੀ, ਕਹਿੰਦੀ ਉਹ ਕਹਿੰਦੀ ਹੈ। 12 ਸਾਲ ਬਾਅਦ ਤਾਂ ਤੁਸੀਂ 1 ਰੁਪਿਆ ਲਾਓ ਤਾਂ ਤੁਹਾਡਾ ਵੈਸੇ ਹੀ 2 ਹੋ ਜਾਣੇ ਆ। ਅੱਜ ਜੇ ਤੁਸੀਂ 3 ਟ੍ਰਿਲੀਅਨ ਤੇ ਖੜੇ ਹੋ, 12 ਸਾਲ ਬਾਅਦ ਆਟੋਮੈਟਿਕ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਉਹ 6 ਟ੍ਰਿਲੀਅਨ ਤੇ ਪਹੁੰਚ ਹੀ ਜਾਣੀ ਹੈ ਇਕਨੋਮੀ। ਮੈਂ ਨਹੀਂ ਕਹਿੰਦਾ ਕਿ ਵਿਕਾਸ ਨਹੀਂ ਹੋਇਆ ਦੇਸ਼ 'ਚ, ਬਹੁਤ ਸਾਰੇ ਵਿਕਾਸ ਹੋਏ। ਨਿਤਿਨ ਗਡਕਰੀ ਜੀ ਨੇ ਬਹੁਤ ਸਾਰੀਆਂ ਸੜਕਾਂ ਬਣਾਤੀਆਂ, ਪਰ ਉਹ ਵੇਚ ਵੀ ਦਿੱਤੀਆਂ, ਇਹ ਵੀ ਦੱਸੋ ਨਾ।
ਬਿਲਕੁਲ।
ਉਹਦੇ ਤੇ ਟੋਲ ਵੀ ਲਾਇਆ, ਤੁਸੀਂ ਕਿਉਂ ਟੋਲ ਲਾ ਰਹੇ ਹੋ? ਜੇ ਸਰਕਾਰ ਬਣਾ ਰਹੀ ਹੈ ਤਾਂ ਸਰਕਾਰ ਚਲਾਵੇ, ਜਾਂ ਫਿਰ ਕਾਰਾਂ ਤੇ ਜਿਹੜਾ ਪਹਿਲਾਂ ਰੋਡ ਟੈਕਸ ਲੈਂਦੇ ਹੋ, ਮਾਫ ਕਰ ਦਿਓ।
ਹੂੰ ਲੋਕਾਂ ਤੋਂ ਪੈਸਾ ਕਿਉਂ ਵਸੂਲਿਆ ਜਾਂਦਾ?
ਕਿਉਂ ਲੈਂਦੇ ਹੋ? ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਆਪਾਂ ਲੋਕਾਂ ਦਾ ਕਹਿਣਾ, ਥੱਲੇ BJP ਵਾਲੇ ਹੁਣ ਲੱਗ ਜਾਣਗੇ ਕਮੈਂਟ ਕਰਨ ਵੀ ਉਹ ਬਕਵਾਸ ਕਰੀ ਜਾਂਦੇ ਆ, ਇਹ ਹੈ ਉਹ ਹੈ। ਅਸਲ 'ਚ ਨਾ ਜਿਹੜੀ ਆਪਣੇ ਪੰਜਾਬ ਨੂੰ ਛੱਡ ਕੇ ਰਾਜਸਥਾਨ, ਉਧਰ ਮਹਾਰਾਸ਼ਟਰ, ਮੱਧ ਪ੍ਰਦੇਸ਼, ਯੂਪੀ ਵਾਲੇ ਪਾਸੇ ਲੋਕਾਂ ਦੀ ਸੋਚ ਹੈ ਨਾ, ਉਹ ਸਿਰਫ ਹਿੰਦੂ ਤੇ ਮੁਸਲਮਾਨ ਦੇ ਉਹਦੇ ਤੇ ਹੋ ਗਈ। ਉਹਨਾਂ ਨੂੰ ਐਂ ਲੱਗਦਾ, ਕਹਿੰਦੇ ਹਿੰਦੂ ਖਤਰੇ 'ਚ ਹੈ। ਮੈਂ ਪਰਸੋਂ ਕਿਸੇ ਨਾਲ ਬੈਠਾ ਸੀਗਾ, ਰਾਜਸਥਾਨ ਤੋਂ ਮੇਰਾ ਵੀਰ ਸੀਗਾ, ਮੈਂ ਗੱਲ ਕੀਤੀ, ਮੈਂ ਕਿਹਾ ਕਹਿੰਦੇ ਹਿੰਦੂ ਖਤਰੇ 'ਚ ਹੈ।
ਅੱਛਾ।
ਮੈਂ ਕਿਹਾ ਯਾਰ ਕਿਵੇਂ ਖਤਰੇ 'ਚ ਹੈ, ਮੈਨੂੰ ਸਮਝਾਓ ਤਾਂ ਸਹੀ। ਆਪਾਂ 90% ਆ, ਹਿੰਦੂ 90% ਹੈ ਨਾ ਦੇਸ਼ 'ਚ, ਤੇ 10% ਤੋਂ ਖਤਰਾ ਹੋਣ ਲੱਗ ਗਿਆ ਆਪਣੇ ਕੋਲ।
ਹਾਂ, 10
ਫਿਰ ਤਰਕ ਉਹਨਾਂ ਕੋਲ ਇਹ ਹੈ ਵੀ ਆਪਣੇ ਦੋ ਜਵਾਕ ਹੁੰਦੇ, ਉਹਨਾਂ ਦੇ 8 ਹੁੰਦੇ। ਤੁਸੀਂ ਰੋਕ ਲਾ ਦਿਓ ਯਾਰ, ਤੁਸੀਂ ਦੋ ਕਰ ਦਿਓ ਸਾਰਿਆਂ ਦੇ, ਦੋ ਤੋਂ ਵੱਧ ਜਿਹਨੂੰ ਨਾ ਉਹਨੂੰ ਕਹਿ ਦਿਓ ਵੀ ਉਹਨੂੰ ਅੱਗੇ ਜਾ ਕੇ ਕੋਈ ਬੈਨੀਫਿਟ ਨਹੀਂ ਮਿਲੂਗਾ ਉਸ ਚੀਜ਼ ਦਾ। ਇਹ ਤਾਂ ਤੁਹਾਡੇ ਹੱਥ 'ਚ ਹੈ ਨਾ। ਬਜਾਏ ਤੁਸੀਂ ਇਹ ਨਾਰਾ ਹੀ ਲਵਾਤਾ ਵੀ ਮੁਸਲਮਾਨ ਤਾਂ ਹੈ ਹੀ ਅੱਤਵਾਦੀ ਜੀ, ਮੁਸਲਮਾਨ ਨੂੰ ਰਹਿਣ ਨਹੀਂ ਦੇਣਾ, ਜਾਂ ਹੋਰ ਕੋਈ ਧਰਮ ਨੂੰ। ਅੱਛਾ, ਜੇ ਮੰਨ ਲਓ ਹਿੰਦੂ ਧਰਮ ਆ ਗਿਆ ਸਾਰਾ, ਫਿਰ ਤੁਸੀਂ ਗਰੰਟੀ ਲੈਂਦੇ ਹੋ ਵੀ ਊਚ ਨੀਚ ਦਾ ਫਰਕ ਨਾ ਹੋਊਗਾ? ਦੱਸੋ, ਜੇ ਤੁਸੀਂ ਗਰੰਟੀ ਲੈਂਦੇ ਹੋ ਤਾਂ ਠੀਕ ਹੈ, ਫਿਰ ਕੱਢ ਦਿਓ ਮੁਸਲਮਾਨਾਂ ਨੂੰ ਬਾਹਰ। ਹੋਰ ਵੀ ਬਥੇਰੇ ਧਰਮ ਹੈ, ਈਸਾਈ ਹੈ, ਮੁਸਲਮਾਨ ਹੈ, ਸਿੱਖ ਵੀ ਨੇ, ਫਿਰ ਸਾਰਿਆਂ ਨੂੰ ਬਾਹਰ ਕੱਢ ਦਿਓ ਜੇ ਤੁਸੀਂ ਹਿੰਦੂ ਰਾਸ਼ਟਰ ਹੀ ਬਣਾਉਣਾ।
ਧਰਮ ਤੇ ਸਿਆਸਤ ਹੋ ਰਹੀ ਹੈ ਨਾ।
ਕਦੋਂ ਦੀ ਹੋ ਰਹੀ ਹੈ? ਤੀਜਾ ਇਲੈਕਸ਼ਨ ਆ ਗਿਆ ਰਾਜਦੀਪ, ਧਰਮ ਦੇ ਨਾਂ ਤੇ।
ਬਿਲਕੁਲ।
ਤੁਸੀਂ ਜੌਬਸ ਤੇ ਗੱਲ ਕਰੋ ਨਾ, 2 ਕਰੋੜ ਨੌਕਰੀਆਂ ਹਰ ਸਾਲ ਕਿਹਾ ਸੀ ਕਿ ਕਿੱਥੇ ਗਈਆਂ 2 ਕਰੋੜ ਨੌਕਰੀਆਂ? ਦਿਓ, ਕਿਉਂ ਨਹੀਂ ਦੇ ਰਹੀ?
ਬਿਲਕੁਲ।
ਤਾਂ ਇਹ ਲੋਕਾਂ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਹੈ ਵੀ ਮੁਸਲਮਾਨ ਸਾਡੀ ਗਊ ਹੱਤਿਆ ਕਰਦੇ ਆ। ਇੰਨੀਆਂ ਯਾਰ ਲੱਖਾਂ ਗਊਆਂ ਰੋਡ ਤੇ ਤੁਰੀਆਂ ਫਿਰਦੀਆਂ, ਲੈ ਜਾਓ ਨਾ, ਸੰਭਾਲੋ ਉਹਨਾਂ ਨੂੰ। ਕਾਊ ਸੈਸ ਵੀ ਲੈਂਦੇ ਨੇ, ਕਿਉਂ ਨਹੀਂ ਸਾਂਭਦੇ ਇਹਨਾਂ ਨੂੰ? ਕੱਲਾ ਕੱਲਾ ਗੱਲਾਂ ਕਰਨ ਨਾਲ ਜਾਂ ਹਿੰਦੂ ਮੁਸਲਮਾਨ ਕਰਨ ਨਾਲ ਤੁਸੀਂ ਨਹੀਂ ਵੱਡੇ ਹੋਣਾ। ਮੋਦੀ ਪ੍ਰਤੀ ਸੋਚ ਹੈ ਲੋਕਾਂ ਦੀ। ਮੈਂ ਇੱਕ ਗੱਲ ਦਾ ਫੈਨ ਆ ਮੋਦੀ ਸਾਹਿਬ ਦਾ, ਕਿਆ ਲੋਕਾਂ ਦਾ ਦਿਮਾਗ ਕੱਢਿਆ ਇਹਨਾਂ ਨੇ। ਹਿੰਦੂ ਮਤਲਬ ਮੋਦੀ, ਬਸ, ਹੋਰ ਕੋਈ ਹੈ ਹੀ ਨਹੀਂ।
ਹਿੰਦੂ ਤਾਂ ਇਸੇ ਚੀਜ਼ 'ਚ ਹੀ ਖੁਸ਼ ਹੋਏ ਬੈਠੇ ਆ ਵੀ ਰਾਮ ਮੰਦਿਰ ਬਣਾਤਾ ਜੀ, ਜਿਹੜਾ ਕਾਂਗਰਸ ਤੋਂ ਨਹੀਂ ਇੰਨੇ ਸਾਲਾਂ 'ਚ ਕੰਮ ਹੋਇਆ, ਮੋਦੀ ਜੀ ਨੇ ਕਰਤਾ।
ਸਾਰਿਆਂ ਨੇ ਕੀਤਾ, ਮੋਦੀ ਜੀ ਕੋਈ ਇਕੱਲੇ ਥੋੜ੍ਹਾ ਨਾ ਕੋਰਟ 'ਚ ਗਏ ਸੀ। ਵਕੀਲਾਂ ਦਾ ਵੀ ਓਨਾ ਯੋਗਦਾਨ ਹੈ। ਜਿਹੜੇ ਸ਼੍ਰੀ ਸ਼੍ਰੀ ਉਹ ਮਹੰਤ ਜੀ ਸੀਗੇ ਇੱਕ, ਜਿਹੜੇ ਜਿਨ੍ਹਾਂ ਨੇ ਬੜਾ ਰੋਲਾ ਪਾਇਆ ਵੀ ਮੰਦਿਰ ਕੰਪਲੀਟ ਹੋ ਲੈਣ ਦਿਓ, ਉਹਨਾਂ ਦੀ ਕਿਸੇ ਨੇ ਗੱਲ ਹੀ ਨਹੀਂ ਸੁਣੀ।
ਹੂੰ
ਜਦੋਂ ਅਯੋਧਿਆ ਮੰਦਿਰ ਦਾ ਇਨੋਗ੍ਰੇਸ਼ਨ ਸੀਗੀ, ਮੂਰਤ ਕੱਢਿਆ, ਉਦੋਂ ਕੀ ਕਹਿੰਦੇ ਉਹਨਾਂ ਨੇ ਬੜਾ ਰੋਲਾ ਪਾਇਆ ਵੀ ਮੈਂ ਨਹੀਂ ਚੱਲਿਆ ਜੀ।
ਹੂੰ
ਦੇਸ਼ ਦੇ ਸਾਰਿਆਂ ਨਾਲੋਂ ਵੱਡੇ ਜੇ ਆਪਾਂ ਮੰਨਿਆ ਜਾਵੇ ਹਿੰਦੂ ਧਰਮ ਦੇ ਉਹੀ ਨੇ ਇਸ ਟਾਈਮ, ਉਹ ਨਹੀਂ ਗਏ ਤੇ ਫਿਰ ਮੋਦੀ ਉਹਨਾਂ ਨਾਲੋਂ ਉੱਚੇ ਹੋ ਗਿਆ।
ਹੂੰ ਹੂੰ
ਇਹਦਾ ਮਤਲਬ ਲੋਕਾਂ ਨੇ ਬਣਾ ਰਿਹਾ, ਲੋਕਾਂ ਦੀ ਸਾਈਕੀ ਇਦਾਂ ਦੀ ਹੋ ਗਈ ਹੈ ਕਿ ਮੋਦੀ ਹੀ ਸਭ ਕੁਝ ਹੈ।
ਜੀ।
ਉਹ ਸਿਆਸਤਦਾਨ ਬਹੁਤ ਵਧੀਆ ਨੇ, ਉਹ ਚੀਜ਼ਾਂ ਮੈਨੇਜ ਬਹੁਤ ਵਧੀਆ ਕਰ ਰਹੇ ਨੇ ਸਾਰੇ ਪਾਸੇ। ਜਿਹਨੂੰ ਪੁੱਛ ਲਓ, ਮੈਂ ਇੱਕ ਗੱਲ ਕਹੀ ਵੀ ਕਹਿੰਦੇ ਕਾਂਗਰਸ ਨਹੀਂ ਆਣੀ ਚਾਹੀਦੀ। ਮੈਂ ਕਿਹਾ ਕਿਉਂ, ਮੈਨੂੰ ਇੱਕ ਰੀਜ਼ਨ ਤਾਂ ਦਿਓ ਨਾ।
ਹੂੰ
ਕਹਿੰਦੇ ਰਾਹੁਲ ਗਾਂਧੀ ਦੇਸ਼ ਨਹੀਂ ਚਲਾ ਸਕਦੇ। ਮੈਂ ਕਿਹਾ ਚਲੋ ਮੰਨ ਲਿਆ ਨਹੀਂ ਚਲਾ ਸਕਦੇ, ਮੈਨੂੰ ਕਾਰਨ ਦੱਸ ਦਿਓ ਕਿਉਂ ਨਹੀਂ ਚਲਾ ਸਕਦੇ।
ਹੂੰ
ਪੱਪੂ ਹੈ।
ਹੂੰ
ਉਹਨਾਂ ਨੇ ਮਨ 'ਚ ਇੱਕ ਜਿਵੇਂ ਆਪਾਂ ਟੈਗਲਾਈਨ ਦੇ ਦਿੰਦੇ ਆ ਨਾ, ਪੱਪੂ ਹੈ, ਇਹ ਤਾਂ ਪੱਪੂ ਹੈ, ਇਹਦੇ ਕੋਲ ਨਹੀਂ ਕੁਛ ਹੋਣਾ।
ਹੂੰ
ਤੇ ਲੋਕਾਂ ਨੂੰ ਇਹ ਚੀਜ਼ ਮੈਂ ਫਿਰ BJP ਵਾਸ਼ਿੰਗ ਮਸ਼ੀਨ ਹੋਈ ਵੀ ਉਹ ਪਾਇਆ ਮਸ਼ੀਨ 'ਚ ਪਾਇਆ, ਇੱਧਰੋਂ ਕੱਢਤਾ ਤੇ ਉਹ ਸਾਫ਼ ਹੋ ਗਿਆ।
ਹੂੰ ਹੂੰ
ਉਹ ਹੁਣ ਹਿੰਦੂ ਬਣ ਗਿਆ, ਉਹਦੇ ਉੱਤੇ ਕੋਈ ਖਤਰਾ ਨਹੀਂ, ਉਹਦੇ ਉੱਤੇ ਕੋਈ ਉਹਦੇ ਤੇ ਕੇਸ ਨਹੀਂ ਹੋਣਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ
ਤੁਸੀਂ ਹੁਣ ਤਿਆਰ ਹੋ, ਪ੍ਰੋਡਕਟ ਬਣ ਗਏ ਉਹਨਾਂ ਦੇ।
ਹੂੰ ਮੋਹਰ ਲੱਗ ਗਈ ਪੂਰੀ ਪੱਕੀ।
ਲੱਗ ਗਈ ਹੈ।
ਹੂੰ
ਤੁਸੀਂ ਕੋਈ ਦੇਖ ਲਓ, ਹੁਣ ਆਉਣ ਵਾਲੇ ਟਾਈਮ 'ਚ ਵੀ ਦੇਖ ਲਿਓ, ਪੰਜਾਬ 'ਚ ਹੋਰ ਬੜੇ ਨਾਮੀ ਜਾਣਗੇ ਜਿਨ੍ਹਾਂ ਨੇ ਟੈਕਸ ਦੀ ਚੋਰੀ ਕੀਤੀ ਹੈ।
ਹੂੰ
ਕਦੇ ਨਾ ਕਦੇ ਰਾਜਦੀਪ ਹੋ ਜਾਂਦੀ ਹੈ।
ਹੂੰ
ਜਿਹੜੇ ਬੰਦੇ ਕੋਲ ਪੈਸੇਦਾਰ ਹੁੰਦਾ ਉਹ ਇੰਨਾ ਹਿਸਾਬ ਨਹੀਂ ਰੱਖ ਸਕਦਾ, ਉਹਨੇ ਸਿਆਸਤ ਵੀ ਕਰਨੀ ਹੈ, ਉਹਨੇ ਸਾਰਾ ਕੁਝ ਕਰਨਾ ਹੈ।
ਹੂੰ
ਜਾਂ ਕਦੇ ਨਾ ਕਦੇ ਤੁਸੀਂ ਟੈਂਡਰ ਚੋਂ ਘਪਲਾ ਕਰ ਗਏ ਜਾਂ ਕੋਈ ਸਬਸਿਡੀ ਖਾ ਗਏ ਲੋਕਾਂ ਦੀ, ਕੁਛ ਕਰ ਗਏ। ਅਕਸਰ ਆਮ ਗੱਲ ਐਮਐਲਏ ਵਾਸਤੇ ਜਿਹੜੇ ਘਪਲੇਬਾਜ਼ੀ ਹੁੰਦੀ ਹੈ।
ਹੂੰ ਬਾਕੀ ਕਹਿੰਦੇ ਜਦੋਂ ਕੁਰਸੀ ਹੁੰਦੀ ਹੈ ਨਾ ਥੱਲੇ, ਪਾਵਰ 'ਚ ਹੁੰਦਾ ਬੰਦਾ, ਉਦੋਂ ਅਗਲਾ ਕਹਿੰਦਾ ਕੋਈ ਨਹੀਂ, ਕਿਹੜਾ ਪਤਾ ਲੱਗਦਾ,
ਕੋਈ ਕਿਹੜਾ ਪਤਾ ਲੱਗਦਾ। ਉਹ ਬਸ ਉਹਨਾਂ ਕੋਲ ਉਹ ਪਤਾ ਲਾਉਣ ਵਾਲੀ ਸਕੀਮ ਹੈਗੀ ਹੈ।
ਉਹ ਬਾਅਦ 'ਚ ਜਦੋਂ ਜਦੋਂ ਪਤਾ ਲੱਗਦਾ ਫਿਰ ਉਹ ਤਾਂ ਚੰਗੀ ਤਰ੍ਹਾਂ ਹੀ ਲੱਗਦਾ।
ਨਹੀਂ, ਉਹਨਾਂ ਕੋਲ ਪਤਾ ਲਾਉਣ ਵਾਲੀ ਹੈਗੀ ਸਕੀਮ।
ਹੂੰ
ਉਹ ਤਾਂ ਹੀ ਤਾਂ ਉਹ ਪੂਰੇ ਦੇਸ਼ 'ਚ ਤੁਸੀਂ ਚੈੱਕ ਕਰ ਲਓ, ਸਰਕਾਰਾਂ ਤੋੜ ਕੇ ਆ ਪਿੱਛੇ ਜੇ ਆਮ ਆਦਮੀ ਪਾਰਟੀ ਦੇ 3 ਕਾਉਂਸਲਰ ਨਹੀਂ ਲੈ ਗਏ ਸੀ ਉੱਧਰ।
ਹੂੰ
ਉਹ ਬਾਅਦ 'ਚ ਵਿਚਾਰੇ ਜਦੋਂ ਸੁਪਰੀਮ ਕੋਰਟ ਦਾ ਆਰਡਰ ਆਇਆ ਵੀ ਆਮ ਆਦਮੀ ਪਾਰਟੀ ਦੀ ਕਾਉਂਸਲਰ ਲੱਗੂਗਾ ਉੱਥੇ ਤੇ ਉਹ ਫਾਈਨਲ ਹੈ।
ਹੂੰ
ਉਹ ਤੋਂ ਬਾਅਦ ਉਹ ਵਿਚਾਰੀਆਂ ਦੋ ਲੇਡੀ ਸੀਗੀਆਂ, ਇੱਕ ਬੰਦਾ ਸੀਗਾ, ਉਹ ਵਾਪਸ ਆ ਗਏ ਵਿਚਾਰੇ ਵੀ ਨਹੀਂ ਹੁਣ ਅਸੀਂ ਆਮ ਆਦਮੀ ਪਾਰਟੀ 'ਚ ਆ ਜੀ।
ਹੂੰ ਹੂੰ
ਮਜ਼ਾਕ ਬਣਾ ਰੱਖਿਆ ਹੈ ਸਿਆਸਤਦਾਨ ਅੱਗੇ।
ਮੈਨੂੰ ਲੱਗਦਾ ਇਹਨਾਂ ਲੋਕਾਂ ਤੇ ਵੀ ਜਿਹੜੇ ਉਮੀਦਵਾਰ ਜਾਂ ਇਸ ਤਰੀਕੇ ਦੇ ਨਾਲ, ਹੁਣ ਤੁਸੀਂ ਦੇਖੋ ਅੱਜ ਐਮਐਲਏ shetal angural ਜਿਹੜੇ ਗਏ ਨਹੀਂਗੇ ਛੱਡ ਕੇ, ਹੁਣ ਜਲੰਧਰ ਤੋਂ ਉੱਥੋਂ ਜਿੱਥੋਂ ਉਹ ਐਮਐਲਏ ਸੀਗੇ ਉੱਥੇ ਜਿਮਨੀ ਚੋਣ ਹੋਊਗੀ, ਫਿਰ ਇਲੈਕਸ਼ਨ ਕਮਿਸ਼ਨ ਬੈਠੂਗਾ, ਫਿਰ ਪੈਸਾ ਜਿਹੜਾ ਲੋਕਾਂ ਦਾ ਵੇਸਟ ਆਫ ਟਾਈਮ ਵੀ ਹੋਊਗਾ, ਵੇਸਟ ਆਫ ਟਾਈਮ ਮਨੀ ਵੀ ਹੋਵੇਗੀ। ਤਾਂ ਉਹ ਚੀਜ਼ਾਂ ਨੂੰ ਲੈ ਕੇ ਵੀ ਕਾਨੂੰਨ ਬਣਨਾ ਚਾਹੀਦਾ ਨਾ ਵੀ ਕੋਈ ਇਸ ਤਰੀਕੇ ਦੇ ਨਾਲ ਨਹੀਂ ਅਸਤੀਫਾ ਦੇ ਕੇ ਜਾ ਸਕਦਾ ਭਾਈ, ਕਿਉਂਕਿ ਪੈਸਾ ਤਾਂ ਲੋਕਾਂ ਦੇ ਖਰਾਬ ਹੁੰਦਾ ਨਾ।
ਇਹ ਤਾਂ ਸਰਕਾਰ ਰੂਲ ਬਣਾਵੇ ਨਾ। ਬੌਂਡਸ ਦੇ ਖਿਲਾਫ ਤੁਸੀਂ ਕੀ ਕੀ ਕਾਰਵਾਈ ਕਰ ਰਹੇ ਹੋ? ਬਿਆਨ ਦਿਓ ਨਾ। ਕਿਉਂ ਕਿਉਂ ਸਾਰੇ ਵਿਅਕਤੀ ਬਿਆਨ ਦਿੰਦੇ, ਕਿਉਂ ਘਬਰਾਉਂਦੇ ਹੋ? ਅਮਿਤ ਸ਼ਾਹ ਜੀ ਆਏ, ਟੋਟਲ ਬੌਂਡਸ 20,000 ਕਰੋੜ ਦੇ ਸੀਗੇ, ਐ ਸੀ ਉਹ ਸੀ, ਤੁਸੀਂ ਦਿਓ ਨਾ ਜਵਾਬ, ਸਪਸ਼ਟੀਕਰਨ ਦਿਓ, ਤੁਹਾਡੇ ਕੋਲ ਇਸ ਤਰੀਕ ਨੂੰ ਬੌਂਡ ਕਿਉਂ ਆਏ? ਉਦੋਂ ਪਹਿਲਾਂ ਈਡੀ ਦੀ ਰੇਡ ਪਈ, ਉਦੋਂ ਬਾਅਦ ਤੁਹਾਡੇ ਕੋਲ ਬੌਂਡਸ ਆਏ ਕਿਉਂ? ਆਮ ਆਦਮੀ ਪਾਰਟੀ ਨੇ ਖੁੱਲਾ ਚੈਲੰਜ ਕੀਤਾ, ਦਿਓ, ਕਿਉਂ ਨਹੀਂ ਦਿੰਦੇ? ਬਿਆਨ ਦਿਓ ਉਹਨਾਂ ਤੇ, ਪ੍ਰੈਸ ਕਾਨਫਰੰਸ ਕਰੋ। ਕਿੱਧਰ ਗਏ ਸੰਬਿਤ ਪਾਤਰਾ ਜੀ? ਕਰੋ ਕਾਨਫਰੰਸ ਉਹਨਾਂ ਤੇ।
ਜੀ, ਬਹੁਤ ਬਹੁਤ ਸ਼ੁਕਰੀਆ ਜਗਪ੍ਰੀਤ, ਤੁਸੀਂ ਆਪਣਾ ਸਮਾਂ ਦਿੱਤਾ, ਧੰਨਵਾਦ।
ਧੰਨਵਾਦ।